ਉਹਨਾਂ ਤੇ ਅਟੈਕ ਦੀ ਉਹ ਫਾਈਲ ਕੀਤੀ ਗਈ ਹੈ ਵਿੱਚ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰਨ ਸਿੰਘ ਚੋੜਾ ਜਿਹੜਾ ਕੋਈ ਪੁਰਾਣਾ ਕ੍ਰਿਮੀਨਲ ਵੀ ਨੇ ਟੈਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨੇ ਇਮੀਡੀਏਟਲੀ ਉਹਦੀ ਬਾਹਮ ਫੜ ਕੇ ਉਹਨਾਂ ਨਾਲ ਕੇ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਕੋਨ ਨਰਨਸਿੰਗ ਚੋੜਾ ਜਿਹੜਾ ਉਹਨੂੰ ਰਿਕਫਤਾਰ ਕਰ ਲਿਆ ਗਿਆ ਐ ਐਫ ਆਈ ਆਰ ਦਰਜ ਕੀਤੀ ਗਈ ਐ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਸਰ ਕੋ ਪੋਲਿਟਿਕਲ ਐਂਗਲ ਸਾਹਮਣੇ ਆਇਆ ਮੱਖਾ ਸਰ ਸਰ ਕੋਈ ਨਹੀਂ ਸਰ ਕੋਈ ਪੋਲਿਟਿਕਲ ਐਂਗਲ ਸਾਹਮਣੇ ਆਇਆ ਕਿਉਂਕਿ ਕੋਈ ਕੋਈ ਬੜਾ ਪ੍ਰੀਲੀਮਿਨਰੀ ਤੌਰ ਤੇ ਤਫਤੀਸ਼ ਚੱਲ ਰਹੀ ਹੈ ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ ਐਨਲਿਸਿਸ ਕੀਤਾ ਜਾਏਗਾ ਉਹਦੇ ਵਿੱਚ ਅਸੀਂ ਉਹਦੇ ਤੱਬ ਕਾਰਵਾਈ ਕਰਦੇ ਹਾਂ ਬਿਲਕੁਲ ਸਿਕਿਉਰਟੀ ਵੱਧ ਹੈ ਜੀ 120 ਬੰਦਾ ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏਐਜ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਡੀ ਸਿਕਿਉਰਟੀ ਦੇ ਦੋ ਐਸਪੀਜ਼ ਨੇ باوجود ਨਹੀਂ ਜੀ ਇਹਦੇ ਵਿੱਚ ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ ਉਸੇ ਰਿੰਗ ਰਾਉਂਡ ਕਰਕੇ ਹੀ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਵਾਲੀ ਸਾਰੀ ਗੱਲ ਜਿਹੜਾ ਬਚਾਅ ਹੋ ਉਹ ਕੱਲ ਵੀ ਕੱਲ ਵੀ ਗੱਲ ਨਹੀਂ ਕੋਈ ਰਣ ਸਿੰਘ ਥੋੜਾ ਕਰੇ ਉਹ ਸਾਰੀ ਗੱਲ ਸਾਹਮਣੇ ਦੇਖੋ ਉਹ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ ਦੇਖੋ ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ オブజర్వేషన్ ਤੇ ক্লোਸ ਪ੍ਰੋਕਸੀਮਿਟੀ ਟੀਮ ਔਰ ਜਿਹੜੀ ক্লোਸ ਸਕਿਉਰਟੀ ਨਹੀਂ ਹੀ ਸਾਰੀ ਇਹ ਬਿਟ ਫਾਇਲ ਕੀਤੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕਵੈਸਟ ਕੀਤੀ ਹੈ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਕਿ ਇਹਨਾਂ ਨੇ ਉਹ ਇਕੱਲੇ ਆਇਆ ਸੀ ਜਿਹੜਾ ਜਾਂ ਹੋਰ ਕੋਈ ਨਾਲ ਨਹੀਂ ਆਇਆ ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ ਜੀ ਹੋਣੀ ਹੈ ਕਿ ਇਸ ਵੀਰ ਬਾਦ ਦੇ ਨਾਲ ਕਿਹੜੇ ਕਿਹੜੇ ਬਰਾਦ ਅਸੀਂ ਆਲਰੇਡੀ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ ਉਹਨਾਂ ਦੇ ਨਾਲ ਆਪਣੀ ਸਿਕਿਉਰਟੀ ਵੀ ਲੱਗੀ ਹੋਈ ਹੈ ਉਸ ਤੋਂ ਇਲਾਵਾ ਲੋਕਲ ਸਿਕਿਉਰਟੀ ਮੈਂ ਤੁਹਾਨੂੰ ਦੱਸਿਆ ਪੌਣੇ 200 ਬੰਦਾ ਸਿਵਲ ਪਾਰਚਾਟ ਦੇ ਵਿੱਚ ਲੱਗਿਆ ਹੋਇਆ ਹੈ ਗ੍ਰੋਸ ਪ੍ਰੋਕਸੀਪਮੈਂਟ ਹੀ ਆਊਟਸਾਈਡ इवन ਸਾਰੇ ਪਾਸੇ ਜਿੱਨੇ ਗੇਟਸ ਨੇ ਪ੍ਰਕਰਮਾ ਨੇ ਉਹਦੇ ਸਾਰੇ ਸਿਕਿਉਰਟੀ ਡਿਪਲੋਏਡ ਹੈ ਕਿਹੜੀ ਮੋਟਿਵ ਕਿਹੜੀ ਬਿਹਾਈਂਡ ਕਿਹੜੀ ਐਨੀ ਮੋਟਿਵ ਵਿਚਾਰ ਵੀ ਪੌਣੇ ਰਾਤਿਕਾਲ ਬਾਦ ਹੋਈ ਹੋਏ ਕੀ ਕਾਰਨ ਕਿ ਗੋਲੀ ਚਲਾਉਂਦਾ ਕੋਈ ਦੇਖੋ ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਆ ਜਾਏਗਾ ਸਾਹਮਣੇ ਕੋਈ ਵੀ ਇਹੜਾ ਐਂਗਲ ਹੈ ਦੋਦਮ ਮੁਲਜ਼ਮ ਹੀ ਫੜਿਆ ਗਿਆ ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ ਸਰ ਉਹਨੇ ਆਪਣੇ ਮੂੰਹੋਂ ਕੁਝ ਮੰਨਿਆ ਜੀ ਕੁਝ ਕਿਹਾ ਆਪਣੇ ਵੱਲ ਟਾਰਗੇਟ ਕਿਹਨੂੰ ਸੁੰਜੀਤਾ ਦੇਖੋ ਬੜੀ ਸਿੰਪਲ ਗੱਲ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਉਹ ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕੌਨਸਪੀਰੇਸੀ ਕੀ ਹੈ ਜਾਂ ਨਹੀਂ ਹੈ ਸਰ ਉਹ ਦਿੱਪਰਾਂ ਨੇ ਕੋਸ਼ਿਸ਼ ਕੀਤੀ ਸੀ ਉਹਨੇ ਦੱਸਿਆ ਕਿ ਕੀ ਕਾਰਨ ਹੈ ਕਿਉਂ ਗੋਲੀ ਲੱਗੀ ਮੀਡੀਆ ਦੇ ਸਰ ਮੀਡੀਆ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕੀ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਂਦਾ ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਕਾਕਰ ਸਾਹਿਬਾ ਕੇ ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕਿ ਉੱਪਰੋਂ ਚਲਾਈ ਗਈ ਹੈ ਜੀ ਦੇਖੋ ਤਾਂ ਸਾਨੂੰ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀਤੀ ਮਤਲਬ ਅਟੈਂਪਟ ਕੀਤਾ ਅਟੈਕ ਦਾ ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ ਆਪਣੇ ਇਹਦੇ ਮੁਲਾਜ਼ਮ ਮੈਂ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ ਉਹਨਾਂ ਨੇ ਹੀ ਇਹ ਉਹਨਾਂ ਦੀ ਬਾਹ ਫੜ ਲਈ ਉਹ ਤੋਂ ਮੌਕੇ ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ ਸੰਗਤ ਨੂੰ ਮੈਂ ਅਹੀ ਅਪੀਲ ਕਰਨਾ ਚਾਹੁੰਦਾ ਜੀ ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਆ ਆਪਾਂ ਜਿਹੜੇ ਮਾਰਾਏ ਦਾ ਦੱਸੇ ਹੋਏ ਮਾਰ ਗਿਆ ਉਸ ਤੋਂ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ 'ਚ ਮਦਦ ਕਰੋ ਤਾਂ ਕਿ ਅਸੀਂ ਏ ਅਕੀ ਡਿਪਲॉयਮੈਂਟ ਹੁੰਦੀ ਹੈ ਬਿਕੋਜ਼ ਆਫ ਧਾਰਮਿਕ ਪਾਕਨਾਵਾ ਕੋਈ ਤੁਹਾਡੇ ਨਾਲ ਕੋਈ ਕੋਈ ਸ਼ਿਕਾਇਤ ਜਿੱਦਾ ਨਾ ਗੱਲ ਹੋਈ ਅਜੇ ਅਜੇ ਕੋਈ ਗੱਲ ਨਹੀਂ ਹੋਈ ਹੋਰ ਸਾਥੀ ਨਾਲ ਆਇਆ ਉਹਨਾਂ ਦਾ ਕੁਝ ਕਿਹਾ ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ ਠੀਕ ਹੈ ਠੀਕ ਹੈ थैंक यू थैंक यू ਇਹ ਤਾਂ